ਉਪਦੇਸ਼ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਇਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਕੱਲੇ ਇਕੱਲੇ ਮਹੀਨੇ ਦੇ ਉੱਤੇ ਤੋਰ ਕੇ ਮਨੁੱਖ ਨੂੰ ਉਹਦਾ ਜੋ ਬਾਹਰੀ ਪ੍ਰਭਾਵ ਹੈ, ਉਹਦਾ ਅੰਦਰ ਕੀ ਪ੍ਰਭਾਵ ਪੈਂਦਾ, ਉਹਦੇ ਤੋਂ ਕੀ ਸਿੱਖਿਆ ਲੈਣੀ ਹੈ, ਕਿਹੜੇ ਕਿਹੜੇ ਮਹੀਨੇ ਵਿੱਚ ਕਿਹੜੀ ਕਿਹੜੀ ਤਬਦੀਲੀ ਆਉਂਦੀ ਹੈ, ਮਹਾਰਾਜ ਸੱਚੇ ਪਾਤਸ਼ਾਹ ਉਂਗਲ ਫੜ ਕੇ ਤੋਰਦੇ ਆ। ਸ਼ੁਰੂਆਤ ਤੋਂ ਪਹਿਲਾਂ ਮੰਨ ਕੇ ਕਿ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਪਹਿਲੀ ਪੌੜੀ ਤੋਂ ਚੇਤਾ ਕਰਾਉਂਦੇ ਆ, ਚੇਤ ਗੋਬਿੰਦ ਅਰਾਧੀ। ਆਪਾਂ ਪਿਛਲੀ ਵਾਰੀ ਵੀ ਵਿਚਾਰ ਕੀਤੀ ਸੀ ਇਹਦੀ ਮੱਘਰ ਦੇ ਮਹੀਨੇ ਵਿੱਚ। ਹੌਲੀ ਹੌਲੀ ਪੌੜੀ ਦਰ ਪੌੜੀ ਜਿਹੜੀ ਵੀ ਬਾਣੀ ਮਹਾਰਾਜ ਸੱਚੇ ਪਾਤਸ਼ਾਹ ਦੀ ਆਪਾਂ ਫੜ ਕੇ ਪੜ੍ਹਨੀ ਸ਼ੁਰੂ ਕਰ ਦਈਏ, ਉਹਨੂੰ ਵਿਚਾਰਨਾ ਸ਼ੁਰੂ ਕਰ ਦਈਏ, ਤੇ ਮਹਾਰਾਜ ਸੱਚੇ ਪਾਤਸ਼ਾਹ ਮੰਜ਼ਿਲ ਤੱਕ ਪਹੁੰਚਾ ਕੇ ਫਿਰ ਸਾਨੂੰ ਖਲੋਂਦੇ ਆ। ਤੇ ਉਹਦੇ ਮੰਜ਼ਿਲ ਤੱਕ ਪਹੁੰਚਦਿਆਂ ਪਹੁੰਚਦਿਆਂ ਕਿਹੜੀਆਂ ਕਿਹੜੀਆਂ ਵਿੱਚ ਗਲਤੀਆਂ ਹੋ ਸਕਦੀਆਂ ਨੇ, ਕਿੱਥੋਂ ਕਿੱਥੋਂ ਬਚ ਕੇ ਰਹਿਣਾ, ਕਿਹੜੀ ਕਿਹੜੀ ਚੀਜ਼ ਖਰਾਬ ਕਰ ਸਕਦੀ ਹੈ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਸਾਰੀਆਂ ਚੀਜ਼ਾਂ ਤੋਂ ਸੁਚੇਤ ਕਰਦੇ ਰਹਿੰਦੇ ਆ ਕਿ ਸਿੱਖਾ ਤੂੰ ਤੁਰਿਆ ਚੱਲ, ਜਿਵੇਂ ਕਿਹਾ ਹੈ ਉੱਦਾਂ ਕਰੀ ਚੱਲ। ਤੈਨੂੰ ਗੁਰੂ ਨੇ ਬਾਣੀ ਰੂਪ ਜਹਾਜ਼ ਤਿਆਰ ਕਰਕੇ ਦਿੱਤਾ, ਉਪਦੇਸ਼ ਤੈਨੂੰ ਹਰੇਕ ਗੱਲ ਦਾ ਦਿੱਤਾ, ਤੂੰ ਸਮਝੀ ਜਾਣਾ ਤੇ ਤੁਰੀ ਜਾਣਾ ਤੇ ਪਹੁੰਚ ਤੂੰ ਆਪੇ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਿਛਲੀ ਵਾਰੀ ਆਪਾਂ ਮਹਾਰਾਜ ਦਾ ਸ਼ਬਦ ਵਿਚਾਰਿਆ ਸੀ, ਜਿੱਥੇ ਆਪਾਂ ਇਹ ਵੀ ਵਿਚਾਰ ਕੀਤੀ ਸੀ ਕਿ ਭਾਦੋਂ ਦੇ ਭਰਮ ਭੁਲੇਖਿਆਂ ਦੇ ਵਿੱਚੋਂ ਨਿਕਲ ਕੇ ਜਿਹਦੇ ਅੰਦਰ ਅਸੂ ਚ ਅਸੁਨ ਪ੍ਰੇਮ ਉਮਾਹੜਾ, ਜਿਹਦੇ ਅੰਦਰ ਪ੍ਰੇਮ ਪੈਦਾ ਹੋ ਗਿਆ ਮਾਲਕ ਕਰਤੇ ਪੁਰਖ ਵਾਹਿਗੁਰੂ ਨੂੰ ਮਿਲਣ ਦਾ, ਉਹਦੇ ਨਾਲ ਮਿਲਾਪ ਕਰਨ ਦਾ, ਜਿਹੜਾ ਫਿਰ ਅੱਗੋਂ ਕਿਰਤ ਕਰਮਾਂ ਦੇ ਸੁਚੇਤਤਾ ਆ ਗਈ, ਜਿਹਨੂੰ ਜਿਹੜਾ ਆਪਣੇ ਕਰਮਾਂ ਪ੍ਰਤੀ ਵੀ ਸੁਚੇਤ ਹੋ ਗਿਆ ਗੁਰੂ ਤੋਂ ਸਿੱਖਿਆ ਲੈ ਕੇ। ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਜਿਹੜਾ ਆਪਣੇ ਘਰ ਦੇ ਵਿੱਚ ਟਿਕ ਗਿਆ, ਆਪਣੇ ਮਾਲਕ ਰੂਪੀ ਘਰ ਦੇ ਵਿੱਚ, ਆਪਣੇ ਨਿਜ ਘਰ ਦੇ ਵਿੱਚ ਟਿਕ ਗਿਆ, ਜਿਹਦਾ ਮਨ ਆਪਣੇ ਘਰ ਦੇ ਵਿੱਚ ਆ ਗਿਆ, ਉਹਨੂੰ ਮੱਘਰ ਆਖਿਆ। ਭੁਲੇਖਿਆਂ ਚੋਂ ਨਿਕਲਿਆ, ਪ੍ਰੇਮ ਪੈਦਾ ਹੋਇਆ, ਕਰਮਾਂ ਪ੍ਰਤੀ ਸੁਚੇਤ ਹੋ ਗਿਆ, ਆਪਣੇ ਘਰ ਦੇ ਵਿੱਚ ਟਿਕ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਵਾਸਤੇ ਮੱਘਰ ਸਫਲਾ ਸੀ, ਇੱਥੋਂ ਤੱਕ ਜਿਹੜਾ ਪਹੁੰਚਿਆ, ਜਿਹੜਾ ਟਿਕਿਆ ਹੈ ਜੀ, ਇੱਥੇ ਪ੍ਰਾਪਤੀ ਨਹੀਂ ਹੈ, ਇੱਥੇ ਸਿਰਫ ਟਿਕਿਆ ਹੈ। ਤੇ ਜਿਹੜਾ ਪੋਹ ਦਾ ਮਹੀਨਾ ਮਹਾਰਾਜ ਸੱਚੇ ਪਾਤਸ਼ਾਹ ਅਗਲੀ ਪੌੜੀ ਚੜਾਉਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪੋਖਿ ਤੁਖਾਰੁ ਨ ਵਿਆਪਈ ਕੰਠ ਮਿਲਿਆ ਹਰਿ ਨਾਹੁ। ਪਿਛਲੇ ਸਾਰੇ ਉਪਰਾਲੇ ਕੀਤੇ ਕਾਹਦੇ ਵਾਸਤੇ? ਵਿਸ਼ੇ ਵਿਕਾਰਾਂ ਨੂੰ ਛੱਡਣ ਵਾਸਤੇ, ਆਸਾੜ ਦੀ ਭਾਦੋਂ ਦੇ ਚਮਾਸਿਆਂ ਤੋਂ ਬਚਣ ਵਾਸਤੇ। ਇਹ ਬਾਹਰੀ ਚਮਾਸੇ ਨਹੀਂ, ਅੰਦਰ ਦੇ ਚਮਾਸੇ ਆ ਜਿਹੜੇ, ਅੰਦਰ ਦੀ ਤਪਸ਼ ਹੈ ਜਿਹੜੀ, ਅੰਦਰ ਦੀ ਗਰਮੀ ਹੈ ਜਿਹੜੀ, ਜਿਹੜੀ ਮਨੁੱਖ ਨੂੰ ਅੰਦਰੇ ਅੰਦਰ ਸਾੜਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਤੋਂ ਬਚਣ ਲਈ ਮਨੁੱਖ ਦੇ ਉਪਰਾਲੇ ਸੀ ਗੁਰੂ ਦੀ ਕਿਰਪਾ ਦਾ ਸਦਕਾ।
ਜਿਹਦੇ ਵਿੱਚ ਅੰਦਰ ਇੱਕ ਵੀ ਨਾਮ ਦੀ ਕਣੀ ਡਿੱਗਦੀ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਤੇ ਠੰਡਕ ਮਹਿਸੂਸ ਕੀਤੀ, ਉਸ ਠੰਡਕ ਨੂੰ ਮਾਣਿਆ, ਮਨ ਘਰ ਦੇ ਵਿੱਚ ਟਿਕ ਗਿਆ, ਭੱਜਣੋਂ ਦੌੜਨੋਂ ਹਟ ਗਿਆ। ਪਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹ ਉਪਰਾਲੇ ਕਰਦਿਆਂ ਕਰਦਿਆਂ ਵੀ ਤੁਖਾਰ ਵਿਆਪ ਸਕਦਾ ਹੈ। ਕੀ ਹੈ ਤੁਖਾਰ? ਠੰਡ, ਕੱਕਰ, ਬਰਫ਼ ਦਾ ਰੂਪ ਹੈ ਤੁਖਾਰ, ਜਿਹਨੂੰ ਮਹਾਰਾਜ ਨੇ ਬਾਣੀ ਵਿੱਚ ਆਖਿਆ। ਉਹ ਕਿੱਦਾਂ ਬਣਦਾ? ਪਾਣੀ ਤੋਂ ਬਣਦਾ। ਉਹੀ ਪਾਣੀ ਜਿਹੜਾ ਠੰਡਕ ਮਹਿਸੂਸ ਕਰਾਉਂਦਾ, ਉਹੀ ਜੰਮ ਗਿਆ, ਉਹਨੇ ਖੂਨ ਵੀ ਜਮਾ ਦਿੱਤਾ, ਨਹੀਂ ਤੁਰਨ ਦਿੱਤਾ ਅਗਾਂਹ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਅੰਮ੍ਰਿਤ ਨਾਮ ਮਿਲਿਆ ਤੇ ਸੀ, ਬੂੰਦ ਮਿਲੀ ਤੇ ਸੀ, ਪਰ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਚੇਤਾ ਰੱਖਿਓ, ਜਿਨ੍ਹਾਂ ਉਪਰਾਲਿਆਂ ਦਾ ਸਦਕਾ ਮਿਲੀ ਹੈ, ਜੇ ਉਹਨਾਂ ਉਪਰਾਲਿਆਂ ਦਾ ਵੀ ਹੰਕਾਰ ਅੰਦਰ ਵੱਧ ਗਿਆ ਤੇ ਉਹੀ ਜਿੰਨਾ ਕੁਛ ਜਿੰਨੇ ਯਤਨ ਕੀਤੇ ਆ, ਸੰਗਤ ਵਿੱਚ ਬੈਠਣਾ, ਪਰਮੇਸ਼ਰ ਨੂੰ ਕਰਨੀ, ਸਿਮਰਨ ਕਰਨਾ, ਇਹ ਸਾਰਾ ਕੁਛ ਚੰਗੇ ਉਪਰਾਲੇ ਸੀ, ਪਰ ਜੇ ਇਹਨਾਂ ਦਾ ਹੰਕਾਰ ਅੰਦਰ ਵੱਧ ਗਿਆ, ਇਹ ਵਧਿਆ ਹੋਇਆ ਹੰਕਾਰ ਹੀ ਦੁਬਾਰਾ ਕੱਕਰ ਦੇ ਵਿੱਚ ਬਦਲ ਜਾਂਦਾ ਹੈ। ਇਹਨੂੰ ਤੁਖਾਰ ਆਖਿਆ। ਤੇ ਪਰ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਘਬਰਾਉਣਾ ਨਹੀਂ, ਗੁਰੂ ਨੇ ਤੈਨੂੰ ਨਾਲ ਪਰਮੇਸ਼ਰ ਦੇ ਨਾਮ ਦੀ ਸੋਝੀ ਬਖਸ਼ਿਸ਼ ਕੀਤੀ ਹੈ। ਹਰ ਵੇਲੇ ਜਿੱਥੇ ਵੀ ਪਹੁੰਚਿਆ, ਜੇ ਤੂੰ ਵਹਿਮ ਭਰਮ ਛੱਡਿਆ ਹੈ, ਜੇ ਤੂੰ ਦੁਬਿਧਾ ਚੋਂ ਨਿਕਲਿਆ ਹੈ, ਜੇ ਤੂੰ ਅੰਦਰ ਪ੍ਰੇਮ ਪੈਦਾ ਤੇਰੇ ਅੰਦਰ ਹੋਇਆ ਹੈ, ਜੇ ਤੂੰ ਆਪਣੇ ਕਰਮਾਂ ਪ੍ਰਤੀ ਸੁਚੇਤ ਹੋ ਗਿਆ ਹੈ, ਜੇ ਤੂੰ ਮਨ ਨੂੰ ਆਪਣੇ ਘਰ ਦੇ ਵਿੱਚ ਲੈ ਆਂਦਾ, ਇਹਨੂੰ ਟਿਕਾਉਣਾ ਸ਼ੁਰੂ ਕਰ ਦਿੱਤਾ ਗੁਰੂ ਦੀ ਬਖਸ਼ਿਸ਼ ਦਾ ਸਦਕਾ, ਤੇ ਘਬਰਾਈਂ ਵੀ ਨਾ। ਮਹਾਰਾਜ ਕਹਿੰਦੇ ਇਹਦੇ ਤੋਂ ਅੱਗੇ ਵਧ। ਪੋਖਿ ਤੁਖਾਰੁ ਨ ਵਿਆਪਈ ਕੰਠ ਮਿਲਿਆ ਹਰਿ ਨਾਹੁ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਤੇਰਾ ਵਧਣਾ ਜਿਹੜਾ ਹੈ ਉਸ ਪਾਸੇ ਨੂੰ ਹੈ ਜਿੱਥੋਂ ਜਿੱਥੋਂ ਅਖੀਰ ਤੱਕ ਤੈਨੂੰ ਮਹਾਰਾਜ ਸੱਚੇ ਪਾਤਸ਼ਾਹ ਜੋੜਨਾ ਚਾਹੁੰਦੇ ਆ ਕਿ ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਇਹ ਕੀ ਹੈ? ਪੋਹ ਦਾ ਮਹੀਨਾ ਹੈ ਕਿ ਜਿਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੋਂ ਵਿਛੜਿਆ ਹੈ ਉਹਦੇ ਨਾਲ ਮਿਲਣਾ ਹੈ। ਇਹ ਸੱਚੀ ਪ੍ਰੀਤ ਹੈ। ਜਹ ਤੇ ਉਪਜੀ, ਜਿੱਥੋਂ ਉਪਜਿਆ ਹੈ ਉਹਦੇ ਨਾਲ ਮਿਲਣਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇਰੇ ਮੇਲ ਦਾ ਰਾਹ ਖੁੱਲ੍ਹਦਾ ਜਾਂਦਾ ਜੇ ਤੂੰ ਪੌੜੀ ਦਰ ਪੌੜੀ ਹਰੇਕ ਮਹੀਨੇ ਦਾ ਉਪਦੇਸ਼ ਸੁਣ ਕੇ ਤੇ ਉਹਦੇ ਤੇ ਚੱਲਣਾ ਸ਼ੁਰੂ ਕਰ ਦਿੰਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਸ ਵਾਸਤੇ ਗੁਰੂ ਤੇਰੀ ਮਦਦ ਕਰ ਰਿਹਾ ਹੈ, ਗੁਰੂ ਕਹਿ ਰਿਹਾ ਹੈ ਤੈਨੂੰ ਪੋਖਿ ਤੁਖਾਰੁ ਨਾ ਵਿਆਪਈ ਕੰਠ ਮਿਲਿਆ ਹਰਿ ਨਾਹੁ। ਜੇ ਆਪਣੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲ ਕੇ ਰਹਿਣਾ, ਉਹਦੇ ਗਲੇ ਲੱਗ ਕੇ ਰਹਿਣਾ, ਉਹਦੇ ਨਾਮ ਨੂੰ ਆਪਣੇ ਗਲੇ 'ਚ ਧਾਰਨ ਕਰਕੇ ਰੱਖਦਾ, ਚੇਤੇ ਰੱਖਦਾ, ਤੈਨੂੰ ਇਹ ਹੰਕਾਰ ਰੂਪੀ ਕੱਕਰ ਜਿਹੜਾ ਹੈ ਇਹ ਨਹੀਂ ਸਤਾਵੇਗਾ।
ਤੇਰੇ ਤੇ ਇਹ ਨਹੀਂ ਪ੍ਰਭਾਵ ਪਾਵੇਗਾ ਜੇ ਗੁਰੂ ਦੇ ਨਾਲ ਮਿਲ ਕੇ ਪਰਮੇਸ਼ਰ ਨੂੰ ਚੇਤੇ ਰੱਖੇਗਾ। ਨਹੀਂ, ਜੇ ਇਹ ਨਹੀਂ ਗੁਰੂ ਦੇ ਨਾਲ ਨਹੀਂ ਮਿਲਦਾ, ਗੁਰੂ ਤੋਂ ਸਿੱਖਿਆ ਪ੍ਰਾਪਤ ਨਹੀਂ ਕਰਦਾ, ਸੰਗਤ ਵਿੱਚ ਰੋਜ਼ ਨਹੀਂ ਬੈਠਦਾ, ਨਹੀਂ ਰੋਜ਼ ਸਿੱਖਦਾ, ਇੱਕ ਦਿਨ ਗੁਰਦੁਆਰੇ ਮਹੀਨੇ ਦੇ ਵਿੱਚ ਆਇਆ, ਸਾਲ ਦੇ ਵਿੱਚ ਆਇਆ, ਕਿਤੇ ਤੀਰਥ ਯਾਤਰਾ ਤੇ ਚਲਿਆ ਗਿਆ, ਸਾਰਾ ਮਹੀਨਾ ਉਹੀ ਸੁਣਾਉਂਦਾ ਰਹੇਗਾ, ਮੈਂ ਫਲਾਣੇ ਦਿਨ ਫਲਾਣੇ ਥਾਂ ਤੇ ਗਿਆ ਸੀ, ਇੱਥੇ ਕੰਮ ਨਿਬੜ ਗਿਆ। ਇਹੋ ਹੀ ਹੰਕਾਰ ਆਪਣੇ ਮਨ ਦੇ ਵਿੱਚ ਚੁੱਕ ਲਿਆ, ਮੈਂ ਮੱਥਾ ਟੇਕ ਕੇ ਆਇਆ। ਪਾਤਸ਼ਾਹ ਕਹਿੰਦੇ ਨਹੀਂ, ਇਹਦੇ ਤੋਂ ਅੱਗੇ ਵਧਣਾ, ਸਿੱਖਣਾ ਹੈ, ਸਿੱਖਦੇ ਰਹਿਣਾ। ਆਪਣੇ ਵਿਸ਼ੇ ਵਿਕਾਰਾਂ ਨੂੰ ਜਿੱਤਣ ਵਾਸਤੇ, ਉਹਨਾਂ ਤੇ ਕੰਟਰੋਲ ਰੱਖਣ ਵਾਸਤੇ ਗੁਰੂ ਦੀ ਸਿੱਖਿਆ ਨੂੰ ਧਾਰਨ ਕਰਦੇ ਰਹਿਣਾ, ਗੁਰੂ ਦੀ ਸੰਗਤ ਕਰਦੇ ਰਹਿਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐ, ਪੋਖਿ ਤੁਖਾਰੁ ਨ ਵਿਆਪਈ ਕੰਠ ਮਿਲਿਆ ਹਰਿ ਨਾਉ। ਬਚ ਉਹ ਸਕਦਾ ਜੇ ਜਿਹੜਾ ਆਪਣੇ ਕੰਠ ਦੇ ਵਿੱਚ, ਆਪਣੇ ਗਲੇ ਦੇ ਵਿੱਚ ਆਪਣੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਧਾਰਨ ਕਰਕੇ ਰੱਖਦਾ ਹੈ, ਉਸ ਮਾਲਕ ਕਰਤੇ ਪੁਰਖ ਵਾਹਿਗੁਰੂ ਦੇ ਗਲੇ ਲੱਗ ਕੇ ਰਹਿੰਦਾ ਹੈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹੁ। ਪਾਤਸ਼ਾਹ ਕਹਿੰਦੇ ਜਿਹੜਾ ਇੱਥੋਂ ਤੱਕ ਪਹੁੰਚ ਗਿਆ, ਉਹਦਾ ਮਨ ਜਿਹੜਾ ਹੈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਜੁੜਿਆ ਰਹਿੰਦਾ ਹੈ। ਮਨ ਬੇਧਿਆ ਚਰਨਾਰ ਬਿੰਦ, ਮਨ ਬੰਨ੍ਹਿਆ ਗਿਆ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਪਿਆਸ ਦੇ ਵਿੱਚ, ਉਹਦੇ ਪਿਆਰ ਦੇ ਵਿੱਚ, ਉਹਦੇ ਚਰਨਾਂ ਦੇ ਨਾਲ ਜੁੜ ਕੇ ਰਹਿਣ ਲੱਗਾ। ਪਾਤਸ਼ਾਹ ਕਹਿੰਦੇ ਦਰਸ਼ਨ ਲਗੜਾ ਸਾਹੂ, ਉਹਦੇ ਅੰਦਰ ਇੱਕੋ ਹੀ ਖਿੱਚ ਹੈ, ਉਹ ਕੀ ਹੈ? ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਦਰਸ਼ਨ। ਉਹਦੇ ਤੋਂ ਇਲਾਵਾ ਕੋਈ ਵੀ ਮਨ ਦੇ ਵਿੱਚ ਖਿਆਲ ਨਹੀਂ ਰਹਿ ਜਾਂਦਾ। ਉਹਦਾ ਸਾਰਾ ਕੁਛ ਜਿੰਨਾ ਕੁਛ ਵੀ ਹੈ, ਬਾਕੀ ਸਾਰਾ ਵਿਖਿਆ ਜਿਹੜੀ ਹੈ, ਅੱਗੇ ਪਾਤਸ਼ਾਹ ਵੀ ਦੱਸਣਗੇ, ਉਹ ਸਾਰੀ ਦੀ ਸਾਰੀ ਮਿਟ ਜਾਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨੂੰ ਇੱਦਾਂ ਲੱਗਦਾ ਹੈ ਕਿ ਮੇਰੇ ਸਾਹ ਜਿਹੜੇ ਆ ਹੁਣ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਮਿਲਣ ਕਰਕੇ ਚੱਲਦੇ ਆ। ਦਰਸ਼ਨ ਲਗੜਾ ਸਾਹ, ਇੱਥੇ ਸਾਹ ਦਾ ਮਤਲਬ ਸਾਹ ਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨੂੰ ਇੱਦਾਂ ਫਿਰ ਲੱਗਦਾ ਕਿ ਆਖਾਂ ਜੀਵਾਂ ਵਿਸਰੈ ਮਰ ਜਾਵਾਂ। ਜਦੋਂ ਵੀ ਕਰਤੇ ਦੀ ਯਾਦ ਵਿਸਰਦੀ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦਾ ਮਰਨ ਹੋ ਜਾਂਦਾ ਹੈ। ਉਹਦੇ ਵਾਸਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਦੀਦਾਰ ਹੀ ਉਹਦੇ ਸਾਹ ਨੇ, ਪ੍ਰਾਣ ਨੇ ਉਹਦੇ, ਤਾਂ ਹੀ ਉਹਨੂੰ ਪ੍ਰਾਣ ਆਧਾਰ ਆਖਿਆ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨੇ ਓਟ ਗੋਵਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ। ਉਹਦੀ ਬੇਨਤੀ ਇਹੋ ਹੈ ਮਾਲਕ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਕਿ ਹੇ ਕਰਤੇ ਪੁਰਖ ਵਾਹਿਗੁਰੂ, ਹੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਮੈਨੂੰ ਤੇਰਾ ਓਟ ਆਸਰਾ ਹੈ। ਹੇ ਧਰਤੀ ਦੇ ਮਾਲਕ, ਧਰਤੀ ਨੂੰ ਪਾਲਣਹਾਰ ਅਕਾਲ ਪੁਰਖ ਵਾਹਿਗੁਰੂ, ਮੈਨੂੰ ਤੇਰਾ ਓਟ ਆਸਰਾ ਹੈ, ਮਿਹਰ ਕਰਕੇ ਤੇ ਮੈਨੂੰ ਆਪਣੀ ਸੇਵਾ ਦੇ ਵਿੱਚ ਲਾ ਕੇ ਰੱਖ। ਪਿਛਲੇ ਮਹੀਨੇ ਵੀ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦਾ ਉਪਦੇਸ਼ ਸਰਵਣ ਕੀਤਾ ਸੀ, ਜਿਹਦੇ ਵਿੱਚ ਮਹਾਰਾਜ ਨੇ ਆਖਿਆ ਸੀ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀਆਂ। ਉਹ ਹੁਕਮ ਦੀ ਉਡੀਕ ਕਰਦੇ ਆ। ਕੀ ਆਖਿਆ ਗੁਰੂ ਨੇ, ਕੀ ਪਰਮੇਸ਼ਰ ਦਾ ਹੁਕਮ ਹੈ, ਉਹਦੇ ਅਨੁਸਾਰ ਚੱਲਣਾ ਹੈ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉੱਥੇ ਹੱਥ ਜੋੜ ਕੇ ਖੜੇ ਹੁੰਦੇ ਆ, ਕੀ ਹੁਕਮ ਹੈ, ਕੀ ਕਰਨਾ ਹੈ। ਇੱਥੇ ਵੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਮਾਲਕ, ਤੇਰੇ ਚਰਨਾਂ 'ਚ ਅਰਦਾਸ ਹੈ, ਮਿਹਰ ਕਰ, ਆਪਣੀ ਸੇਵਾ ਦੇ ਵਿੱਚ ਲਾ ਕੇ ਰੱਖ। ਇੱਥੇ ਜਿਹੜੀ ਸੇਵਾ ਹੈ ਉਹ ਸੇਵਾ ਕਿਹੜੀ ਹੈ? ਇਹਨੂੰ ਪਾਤਸ਼ਾਹ ਨੇ ਆਖਿਆ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਰੱਬ ਦੀ ਸੇਵਾ ਕੀ ਹੈ? ਖਲਕਤ ਦੀ ਸੇਵਾ। ਦੁਨੀਆ ਵਿੱਚ ਕਿਸੇ ਲੋੜਵੰਦ ਦਾ ਭਲਾ ਕਿਸੇ ਵੀ ਤਰੀਕੇ ਦੇ ਨਾਲ ਕਰਦੇ, ਹਰੇਕ ਦੇ ਵਿੱਚੋਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਦੀਦਾਰ ਕਰ, ਜਿੰਨਾ ਵੀ ਕਰ ਸਕਦਾ। ਇਸੇ ਕਰਕੇ ਮਹਾਰਾਜ ਨੇ ਆਖਿਆ ਸੀ, ਗੁਰੂ ਦੀ ਗੋਲਕ ਜਿਹੜੀ ਗਰੀਬ ਦਾ ਮੂੰਹ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰਮੇਸ਼ਰ ਦੀ ਸੇਵਾ 'ਚ ਲੱਗਣਾ ਤੇ ਖਲਕਤ ਦੀ ਸੇਵਾ ਦੇ ਵਿੱਚ ਲੱਗ, ਜਿੰਨਾ ਕੁ ਵੀ ਕਰ ਸਕਦਾ। ਜ਼ਰੂਰੀ ਨਹੀਂ ਬਹੁਤਾ ਹੀ ਤੂੰ ਕਰਨਾ ਹੈ, ਜਿੰਨਾ ਕੁ ਵੀ ਕਰ ਸਕਦਾ, ਆਪਣਾ ਸਮਾਂ ਦੇ ਸਕਦਾ ਕਿਸੇ ਨੂੰ ਵੀ ਦੇ ਦੇ। ਕੋਈ ਚੰਗਾ ਬਚਨ ਬੋਲ ਕੇ ਕਿਸੇ ਦਾ ਭਲਾ ਕਰ ਸਕਦਾ, ਕੋਈ ਕਿਸੇ ਨੂੰ ਚੰਗੀ ਸਲਾਹ ਦੇ ਕੇ ਕਿਸੇ ਦਾ ਭਲਾ ਕਰ ਸਕਦਾ ਹੈ, ਕਿਸੇ ਨੂੰ ਡੁੱਬਣੋਂ ਬਚਾ ਸਕਦਾ ਹੈ, ਕੋਈ ਬਾਣੀ ਦਾ ਸ਼ਬਦ ਬੋਲ ਕੇ ਕਿਸੇ ਨੂੰ ਸਮਝਾ ਸਕਦਾ ਹੈ, ਕੋਈ ਚੰਗੀ ਗੱਲ ਕਰਕੇ ਕਿਸੇ ਨੂੰ ਸਮਝਾ ਸਕਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਵੀ ਸੇਵਾ ਹੈ। ਇਹਦੇ ਤੋਂ ਉਲਟ ਕਿਸੇ ਨੂੰ ਗਲਤ ਸਿੱਖਿਆ ਦੇ ਕੇ ਗਲਤ ਪਾਸੇ ਲੈ ਜਾਣਾ ਉਹ ਬੁਰਾ ਕਰਮ ਹੈ ਨਾ। ਤੇ ਜੇ ਕਿਸੇ ਨੂੰ ਚੰਗੀ ਸਿੱਖਿਆ ਦੇ ਕੇ ਕਿਸੇ ਪਾਸੇ ਤੋਰ ਦਈਏ, ਇਹ ਵੀ ਸੇਵਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਾਲਕ ਦੇ ਚਰਨਾਂ 'ਚ ਅਰਦਾਸ ਕਰ, ਮਾਲਕ ਅਕਾਲ ਪੁਰਖ ਵਾਹਿਗੁਰੂ ਮਿਹਰ ਕਰ, ਬਖਸ਼ਿਸ਼ ਕਰ, ਸੇਵਾ ਸੁਆਮੀ ਲਾਹੋ, ਮੈਨੂੰ ਆਪਣੀ ਸੇਵਾ ਬਖਸ਼ਿਸ਼ ਕਰ। ਤੇ ਇੱਥੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਮਨੁੱਖ ਏਦਾਂ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜਦਾ ਹੈ, ਪਾਤਸ਼ਾਹ ਕਹਿੰਦੇ ਉਹ ਬਿਖਿਆ ਪੋਹਿ ਨਾ ਸਕਈ ਮਿਲ ਸਾਧੂ ਗੁਣ ਗਾਓ। ਪਾਤਸ਼ਾਹ ਕਹਿੰਦੇ ਉਹਨੂੰ ਬਿਖਿਆ, ਜ਼ਹਿਰ, ਪੁੱਠੇ ਕਰਮ, ਭੈੜੇ ਕਰਮ, ਭਾਵੇਂ ਉਹ ਮਨ ਕਰਕੇ ਭੈੜੀ ਸੋਚ ਹੋਵੇ, ਭਾਵੇਂ ਬਚਨਾਂ ਕਰਕੇ ਬੁਰੇ ਬੋਲ ਹੋਣ, ਤੇ ਭਾਵੇਂ ਕਰਮਾਂ ਕਰਕੇ ਸਰੀਰ ਨਾਲ ਕਰਨ ਵਾਲੇ ਕੰਮ ਹੋਣ, ਇਹਨਾਂ ਤਿੰਨਾਂ ਤਰੀਕਿਆਂ ਦੇ ਨਾਲ ਅੰਦਰ ਜਾਣ ਵਾਲੀ ਜ਼ਹਿਰ, ਜਿਹਨੂੰ ਭਾਵੇਂ ਈਰਖਾ ਕਹਿ ਲਈਏ, ਦਵੈਸ਼ ਕਹਿ ਲਈਏ, ਨਫ਼ਰਤ ਸਾੜਾ ਕਹਿ ਲਈਏ, ਭਾਵੇਂ ਵਿਸ਼ੇ ਵਿਕਾਰਾਂ ਦੀ ਅਗਨੀ ਕਹਿ ਲਈਏ, ਭਾਵੇਂ ਤ੍ਰਿਸ਼ਨਾ ਦੀ ਅੱਗ ਕਹਿ ਲਈਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਰੋਜ਼ ਗੁਰੂ ਦੇ ਕੋਲੋਂ ਸਿੱਖਿਆ ਲੈ ਕੇ ਚੱਲਦਾ ਹੈ, ਜਿੱਥੇ ਤੈਨੂੰ ਇਹ ਤੁਖਾਰ ਕੱਕਰ ਨਹੀਂ ਪਵੇਗਾ, ਆਪਣਾ ਕੀਤੇ ਹੋਏ ਕਰਮਾਂ ਦਾ ਹੰਕਾਰ ਨਹੀਂ ਆਵੇਗਾ, ਤੈਨੂੰ ਸਮਝ ਲੱਗੇਗੀ ਕਿ ਮੈਂ ਕਰਤੇ ਪੁਰਖ ਵਾਹਿਗੁਰੂ ਨੇ ਆਪ ਕਿਰਪਾ ਕਰਕੇ ਤੇ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜਿਆ ਹੈ, ਮੈਂ ਕੁਛ ਵੀ ਨਹੀਂ ਕਰ ਸਕਦਾ। ਇਹ ਉਦਮ ਜਿਹੜਾ ਬਖਸ਼ਿਸ਼ ਕੀਤਾ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ਿਆ ਹੈ। ਤੈਨੂੰ ਸਾਰੀਆਂ ਘਟਨਾਵਾਂ ਦੇ ਪਿੱਛੇ ਕਰਤਾ ਪੁਰਖ ਵਾਹਿਗੁਰੂ ਨਜ਼ਰ ਆਵੇਗਾ। ਤੇ ਉੱਥੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿੱਥੇ ਤੈਨੂੰ ਤੁਖਾਰ ਨਹੀਂ ਵਿਆਪੇਗਾ, ਉੱਥੇ ਪਾਤਸ਼ਾਹ ਕਹਿੰਦੇ ਆਹ ਜਿਹੜੀ ਵਿਖਿਆ ਦੀ ਅਗਨੀ ਹੈ ਇਹ ਵੀ ਤੈਨੂੰ ਨਹੀਂ ਪਵੇਗੀ। ਅਸਾੜ ਤਪੰਦਾ ਜਿਹੜਾ ਹੈ ਤੈਨੂੰ ਨਹੀਂ ਲੱਗੇਗਾ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਬਿਖਿਆ ਪੋਹਿ ਨ ਸਕਈ, ਕਾਹਦੇ ਨਾਲ? ਮਿਲ ਸਾਧੂ ਗੁਣ ਗਾਓ। ਗੁਰੂ ਦੀ ਸੰਗਤ ਦੇ ਵਿੱਚ ਬੈਠ ਕੇ ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਗਾਈ ਚੱਲ ਬਸ। ਇਹ ਉਹਨੂੰ ਆਖਿਆ ਜਿਹੜਾ ਤੁਰਿਆ ਹੋਇਆ ਹੈ। ਜਿਹੜਾ ਅਜੇ ਨਹੀਂ ਤੁਰਿਆ ਉਹਨੂੰ ਤੇ ਮਹਾਰਾਜ ਕਹਿੰਦੇ ਨੇ, ਕਹਿਣਗੇ ਗਾ, ਬਹਿ ਕੇ ਗਾਇਆ ਕਰ। ਤੇ ਜਿਹੜਾ ਤੁਰਿਆ ਹੋਇਆ ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨੂੰ ਗਾਈ ਚੱਲਿਆ ਕਰ, ਉਹਨੂੰ ਤੁਰਿਆ ਚੱਲ, ਅੱਗੇ ਅੱਗੇ ਵਧਦਾ ਜਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਬਿਖਿਆ ਪੋਹਿ ਨ ਸਕਈ ਮਿਲ ਸਾਧੂ ਗੁਣ ਗਾਓ। ਇੱਥੇ ਪਾਤਸ਼ਾਹ ਨੇ ਹੋਰ ਵੀ ਆਖਿਆ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਰਹਿਣਾ ਤੂੰ ਪਰਿਵਾਰ ਦੇ ਵਿੱਚ, ਰਹਿਣਾ ਤੂੰ ਦੁਨੀਆ ਦੇ ਵਿੱਚ, ਰਹਿਣਾ ਤੂੰ ਸਮਾਜ ਦੇ ਵਿੱਚ, ਜਿਸ ਸੰਸਾਰ ਨੂੰ ਅੱਗ ਵੀ ਆਖਿਆ, ਜਿਸ ਸੰਸਾਰ ਨੂੰ ਸਮੁੰਦਰ ਵੀ ਆਖਿਆ, ਜਿਸ ਸੰਸਾਰ ਨੂੰ ਹੋਰ ਕਈ ਤਰੀਕਿਆਂ ਦੇ ਨਾਲ ਮਹਾਰਾਜ ਨੇ ਬਾਣੀ ਸਮਝਾਇਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਰਹਿਣਾ ਤੂੰ ਬਿਖਿਆ ਦੇ ਵਿੱਚ, ਰਹਿਣਾ ਤੂੰ ਜ਼ਹਿਰ ਦੇ ਵਿੱਚ ਹੈ, ਪਰ ਚੇਤਾ ਰੱਖੀਂ, ਜੇ ਗੁਰੂ ਦੀ ਸੰਗਤ ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਚੇਤੇ 'ਚ ਰਹੇਗਾ, ਉਹਦੇ ਗੁਣ ਚੇਤੇ 'ਚ ਰਹਿਣਗੇ, ਹੰਕਾਰ ਨੀਵਾਂ ਰਹੇਗਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਹੋ ਸੰਸਾਰ ਜਿਹੜਾ ਤੇਰੇ ਵਾਸਤੇ, ਜਿਨ੍ਹਾਂ ਧੀਆਂ ਪੁੱਤਰਾਂ ਨੂੰ, ਜਿਨ੍ਹਾਂ ਮਾਂ ਪਿਓ ਨੂੰ, ਜਿਨ੍ਹਾਂ ਸਮਾਜ ਦੇ ਬਾਕੀ ਜੀਆਂ ਨੂੰ, ਬਾਕੀ ਸਮਾਜ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਈ ਵਾਰੀ ਬਹੁਤ ਤਾੜਨਾ ਕਰਕੇ ਸਮਝਾਉਂਦੇ ਆ ਕਿ ਇਹ ਤੇਰੇ ਵਾਸਤੇ ਜੇ ਇਹਨਾਂ ਦੇ ਨਾਲ, ਕੇਵਲ ਇਹਨਾਂ ਦੇ ਨਾਲ ਮੋਹ ਰੱਖਿਆ, ਕੇਵਲ ਇਹਨਾਂ ਦੇ ਮੋਹ ਦੇ ਗ੍ਰਸਤ ਰਿਹਾ, ਇਹਨਾਂ ਦੇ ਅਧੀਨ ਹੋ ਗਿਓ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚੇਤਾ ਰੱਖੀਂ, ਜ਼ਿੰਦਗੀ ਬਰਬਾਦ ਵੀ ਹੋ ਸਕਦੀ ਹੈ। ਇਹਦੇ ਨਾਲੋਂ, ਇਹਦੇ ਵਿੱਚੋਂ ਤੇਰੇ ਵਾਸਤੇ ਨਿਕਲਣਾ ਕੁਛ ਵੀ ਨਹੀਂ, ਇਹ ਤੇਰੇ ਕੰਟਰੋਲ ਦੇ ਵਿੱਚ ਨਹੀਂ ਰਹਿਣਗੇ ਜੇ ਤੂੰ ਹੱਥਾਂ ਦੇ ਨਾਲ ਮਾੜੀ ਕਿਰਤ ਕਰਕੇ ਇਹਨਾਂ ਨੂੰ ਖਵਾਈ ਹੈ, ਚੰਗੀ ਸਿੱਖਿਆ ਇਹਨਾਂ ਨੂੰ ਗੁਰੂ ਦੀ ਸਿੱਖਿਆ ਨਹੀਂ ਦਿੱਤੀ। ਤੇ ਇਹ ਸਮਾਜ ਨੂੰ ਵਿਗਾੜ ਜਿੱਥੇ ਪੈਦਾ ਹੁੰਦੇ, ਉੱਥੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੇ ਤੂੰ ਕਰਤੇ ਪੁਰਖ ਵਾਹਿਗੁਰੂ ਨੂੰ ਚੇਤੇ ਰੱਖੀਂ, ਆਪਣੇ ਹੰਕਾਰ ਨੂੰ ਨੀਵਾਂ ਕਰਕੇ ਰੱਖੀਂ, ਸਿੱਖਦਾ ਰਵੇਂ ਗੁਰੂ ਦੀ ਸੰਗਤ ਵਿੱਚ ਬੈਠ ਕੇ, ਇਹ ਚੰਗੀ ਸਿੱਖਿਆ ਨੂੰ ਅੱਗੇ ਦਿੰਦਾ ਰਵੇਂ, ਪਰਿਵਾਰਾਂ ਤੱਕ ਪਹੁੰਚਾਉਂਦਾ ਰਵੇਂ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹੋ ਸਾਰਾ ਕੁਝ ਤੇਰਾ ਜਿਹੜਾ ਹੈ ਇਹ ਵੀ ਸੁਹੇਲਾ ਹੋ ਜਾਵੇਗਾ। ਅਸਾੜ ਦੀ ਧੁੱਪ ਜਿਹੜੀ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਿਆਲ ਦੇ ਨਿਕਲੀ ਹੋਈ ਧੁੱਪ ਵਿੱਚ ਨਿੱਘ ਵਾਂਗੂ ਪ੍ਰਾਪਤ ਹੋਵੇਗੀ ਤੈਨੂੰ। ਇਹ ਸਾਰਾ ਕੁਝ ਤੇਰਾ ਸੁਹੇਲਾ ਹੋ ਜਾਵੇਗਾ, ਤੇਰਾ ਕੁਟੰਬ ਜਿਹੜਾ ਸਵਰ ਜਾਵੇਗਾ। ਮੰਨੈ ਪਰਵਾਰੈ ਸਾਧਾਰ, ਨਾਨਕ ਗੁਰਮਤਿ ਮਾਨਿਆ ਪਰਵਾਰੈ ਸਾਧਾਰ। ਤੈਨੂੰ ਇਹਦੇ ਵਿੱਚੋਂ ਬਿਖਿਆ ਜਿਹੜੀ ਨਿਕਲ ਜਾਵੇਗੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਿਖ ਤੇ ਅੰਮ੍ਰਿਤ ਹੋਇਓ, ਜ਼ਹਿਰ ਤੋਂ ਬਦਲ ਕੇ ਅੰਮ੍ਰਿਤ ਹੋ ਸਕਦਾ ਹੈ। ਨਸ਼ੇ ਵਿਸ਼ਿਆਂ ਵਿਕਾਰਾਂ ਤੋਂ ਛੁੱਟ ਕੇ ਅੰਮ੍ਰਿਤ ਬਾਣੀ ਦੇ ਨਾਲ ਜੁੜ ਸਕਦਾ ਹੈ, ਅੰਮ੍ਰਿਤ ਨਾਮ ਦੇ ਨਾਲ ਜੁੜ ਸਕਦਾ ਹੈ, ਪਰ ਉਹਦੇ ਵਾਸਤੇ ਮਿਹਨਤ ਹੈ, ਸ਼ੁਰੂਆਤ ਕਰਨੀ ਪਵੇਗੀ ਚੇਤ ਗੋਬਿੰਦ ਆਰਾਧੀਐ ਤੋਂ।
ਪਹਿਲਾਂ ਇਹ ਵੀ ਮੰਨਣਾ ਪਵੇਗਾ ਕਿ ਮਾਲਕ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਤੇ ਮਹਾਰਾਜ ਕਹਿੰਦੇ ਤੁਰਿਆ ਆ ਰਿਹਾ, ਪੋਹ ਤੱਕ ਪਹੁੰਚ ਗਿਆ, ਜੇ ਇੱਥੇ ਆਣ ਕੇ ਵੀ ਤੁਖਾਰ ਵਿਆਪ ਗਿਆ, ਕੀਤੇ ਕਰਮਾਂ ਦਾ ਹੰਕਾਰ ਹੀ ਰਹਿ ਗਿਆ, ਤੇ ਮਹਾਰਾਜ ਕਹਿੰਦੇ ਫਿਰ ਪਿੱਛੇ ਚਲਿਆ ਜਾਵੇਂਗਾ, ਕਿਰਤ ਕਰਮ ਕੇ ਵਿਛੜੇ, ਉੱਥੇ ਚਲਿਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਤੇ ਪਰਮੇਸ਼ਰ ਦੇ ਨਾਲ ਜੁੜ ਕੇ ਰਹਿਣ ਤੇ ਵਿਖਿਆ ਪੋਹਿ ਨਾ ਸਕਈ ਮਿਲ ਸਾਧੂ ਗੁਣ ਗਾਓ। ਜੇ ਸੰਗਤ ਦੇ ਵਿੱਚ ਬੈਠ ਕੇ ਚੱਲਣ, ਸਿੱਖ ਕੇ ਚੱਲਣ ਤੇ ਫਿਰ ਪਾਤਸ਼ਾਹ ਕਹਿੰਦੇ ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਸ ਪਰਮੇਸ਼ਰ ਤੋਂ ਵਿਛੜਿਆ ਹੈ, ਤੇਰੀ ਸੁਰਤ ਉਹਦੇ ਨਾਲ ਮਿਲ ਸਕਦੀ ਹੈ। ਪਰਿਵਾਰ ਦੇ ਵਿੱਚ ਰਹਿੰਦਿਆਂ ਵੀ, ਕੰਮ ਧੰਦੇ ਕਰਦਿਆਂ ਵੀ, ਸਾਰਾ ਕੁਝ ਕਰਦਿਆਂ, ਨੇਕ ਕਿਰਤ ਕਮਾਈ ਕਰਦਿਆਂ ਪਰਮੇਸ਼ਰ ਨੂੰ ਜਪਿਆ ਜਾ ਸਕਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਜਹ ਤੇ ਉਪਜੀ ਤਹ ਮਿਲੀ। ਇਹੋ ਤੇ ਪਾਤਸ਼ਾਹ ਦੀ ਬਾਣੀ ਸਾਰੀ ਸਮਝਾਉਂਦੀ ਹੈ। ਭਾਵੇਂ ਕਿਸੇ ਨੂੰ ਕੱਲਾ ਇੱਕ ਓੰਕਾਰ ਪੜ੍ਹ ਕੇ ਸਮਝ ਲੱਗ ਜੇ, ਭਾਵੇਂ ਕਿਸੇ ਨੂੰ ਮੂਲ ਮੰਤਰ ਤੱਕ ਪੜ੍ਹ ਕੇ ਸਮਝ ਲੱਗ ਜੇ, ਭਾਵੇਂ ਕਿਸੇ ਨੂੰ ਜਪਜੀ ਸਾਹਿਬ ਪੜ੍ਹ ਕੇ ਸਮਝ ਲੱਗ ਜੇ, ਭਾਵੇਂ ਕਿਸੇ ਨੂੰ ਬਾਰਹਮਾਹ ਸਭ ਪੜ੍ਹ ਕੇ ਸਮਝ ਲੱਗ ਜੇ, ਭਾਵੇਂ ਕਿਸੇ ਨੂੰ ਸ਼ੁਰੂਆਤ ਤੋਂ ਲੈ ਕੇ 18, 10, 20 ਤੱਕ ਪੜ੍ਹ ਕੇ ਸਮਝ ਲੱਗ ਜੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹੋ ਤੇ ਸਮਝਾਇਆ ਕਿ ਮਨਾ ਆਪਣੇ ਘਰ ਦੇ ਵਿੱਚ ਆ ਜਾ, ਜਹ ਤੇ ਉਪਜੀ ਤਹ ਮਿਲੀ, ਜਿੱਥੋਂ ਉਪਜਿਆ ਉਹਦੇ ਨਾਲ ਮਿਲ ਜਾ, ਸੱਚੀ ਪ੍ਰੀਤ ਸਮਾਹੋ। ਇਹ ਤੇਰੀ ਪ੍ਰੀਤ ਸੱਚੀ ਹੈ, ਇਹੋ ਕੇਵਲ ਪ੍ਰੀਤ ਸੱਚੀ ਹੈ। ਇਸ ਪ੍ਰੀਤ ਦੇ ਨਾਲ ਦੋਵੇਂ ਪਾਸਿਓਂ ਪਿਆਰ ਮਿਲਦਾ। ਜੇ ਤੂੰ ਕਰਤੇ ਪੁਰਖ ਵਾਹਿਗੁਰੂ ਨੂੰ ਪਿਆਰ ਕਰਦਾ, ਉਹਦੇ ਨਾਲ ਪ੍ਰੇਮ ਕਰਦਾ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੱਗੋਂ ਉਹ ਵੀ ਤੈਨੂੰ ਪ੍ਰੇਮ ਕਰਦਾ। ਕਿਵੇਂ ਦਾ ਪ੍ਰੇਮ ਹੈ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੜੀਆ। ਮਹਾਰਾਜ ਕਹਿੰਦੇ ਜੇ ਤੂੰ ਉਹਦੇ ਅਸੂਲਾਂ ਦੇ ਵਿੱਚ ਚੱਲ ਰਿਹਾ ਹੈ ਤੇ ਮਾਲਕ ਕਰਤਾ ਪੁਰਖ ਵਾਹਿਗੁਰੂ ਤੈਨੂੰ ਆਪ ਬਾਂਹ ਫੜ ਕੇ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਹੈ। ਕਰ ਗਹਿ ਲੀਨੀ ਪਾਰ ਬ੍ਰਹਮ, ਬਾਂਹ ਫੜ ਕੇ ਆਪਣੇ ਚਰਨਾਂ ਦੇ ਨਾਲ ਜੋੜ ਲੈਣਾ। ਮਾਂ ਪਿਓ ਬੱਚੇ ਨੂੰ ਜੇ ਕਿਤੇ ਲੈ ਕੇ ਜਾਵੇ ਤੇ ਜੇ ਉਹਨੂੰ ਆਖੇ ਮੇਰੀ ਉਂਗਲ ਘੁੱਟ ਕੇ ਫੜ ਕੇ ਰੱਖੀ, ਬੱਚਾ ਛੋਟਾ ਹੈ, ਤੇ ਅਗਿਆਨਤਾ ਹੈ, ਬੱਚਾ ਛੱਡ ਸਕਦਾ ਹੈ। ਤੇ ਜੇ ਆਪ ਉਹਦੀ ਬਾਂਹ ਘੁੱਟ ਕੇ ਫੜ ਕੇ ਰੱਖੇ ਤੇ ਉਸ ਬੱਚੇ ਨੂੰ ਕੋਈ ਛੇਤੀ ਕੀਤਾ ਡੁਲਾ ਨਹੀਂ ਸਕਦਾ, ਕਿਸੇ ਪਾਸੇ ਲਿਜਾ ਨਹੀਂ ਸਕਦਾ। ਇੱਦਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਕਰਤੇ ਪੁਰਖ ਵਾਹਿਗੁਰੂ ਦੇ ਅਸੂਲਾਂ 'ਚ ਚੱਲਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆਪ ਉਹਦੀ ਬਾਂਹ ਫੜ ਲੈਂਦਾ ਹੈ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜੀਆ ਹੋ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੁਬਾਰਾ ਵਿਛੋੜਦਾ ਨਹੀਂ, ਵਿਛੋੜਾ ਨਹੀਂ ਪੈਂਦਾ, ਹਮੇਸ਼ਾ ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖਦਾ। ਫਿਰ ਪਾਤਸ਼ਾਹ ਕਹਿੰਦੇ ਬਾਰ ਜਾਉ ਲੱਖ ਬੇਰੀਆਂ ਹਰ ਸੱਜਣ ਅਗਮ ਅਗਾਹ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੈਂ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਤੋਂ ਲੱਖਾਂ ਵਾਰ ਬਲਿਹਾਰ ਜਾਵਾਂ ਜਿਹੜਾ ਅਗੰਮ ਹੈ, ਜਿਹਦੇ ਕੋਲ ਬਹੁਤ ਸਾਰੀਆਂ ਤਾਕਤਾਂ ਦਾ ਮਾਲਕ ਹੈ, ਜਿਹੜਾ ਜਦੋਂ ਉਹ ਬਾਂਹ ਫੜ ਲਵੇ ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿਸੇ ਪ੍ਰਕਾਰ ਦਾ ਡਰ ਨਹੀਂ ਰਹਿੰਦਾ। ਪਰ ਉਹਦੇ ਵਾਸਤੇ ਚੇਤਾ ਰੱਖਣਾ ਹੈ, ਨਾ ਤੇ ਤੁਖਾਰ ਵਿਆਪੇ, ਨਾ ਤੇ ਆਪਣੇ ਕੀਤੇ ਕਰਮਾਂ ਦਾ ਹੰਕਾਰ ਹੋਵੇ, ਤੇ ਨਾਲੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰੋਜ਼ ਗੁਰੂ ਦੀ ਸੰਗਤ ਦੇ ਵਿੱਚ ਬੈਠ ਕੇ ਤੇ ਗਾਂਹ ਨੂੰ ਵਧਦੇ ਜਾਣਾ, ਚੰਗੇ ਪਾਸੇ ਨੂੰ ਵਧਦੇ ਜਾਣਾ, ਇਹ ਕੰਮ ਨਾਲ ਹੋਵੇ। ਅਖੀਰ ਵਿੱਚ ਫਿਰ ਪਾਤਸ਼ਾਹ ਕਹਿੰਦੇ ਨੇ ਸਰਮ ਪਈ ਨਾਰਾਇਣ ਨਾਨਕ ਦਰ ਪਈਆ ਹੋ। ਪਾਤਸ਼ਾਹ ਕਹਿੰਦੇ ਮਾਲਕ ਅਕਾਲ ਪੁਰਖ ਵਾਹਿਗੁਰੂ ਨੂੰ ਵੀ ਉਹਦੀ ਲੱਜਾ ਹੁੰਦੀ ਹੈ ਜਿਹੜਾ ਉਹਦੇ ਦਰ ਤੇ ਆਣ ਡਿੱਗੇ, ਜਿਹੜਾ ਚੱਲਦਿਆਂ ਚੱਲਦਿਆਂ ਇੱਥੋਂ ਤੱਕ ਪਹੁੰਚ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਰਮ ਪਈ ਨਾਰਾਇਣ ਨਾਨਕ ਦਰ ਪਈਆ ਹੋ, ਜਿਹੜਾ ਉਹਦੇ ਦਰ ਤੇ ਡਿੱਗ ਪਵੇ, ਕੇਵਲ ਉਹਦਾ ਹੋ ਜਾਵੇ। ਜਿਹੜਾ ਆਖੇ ਸਗਲ ਦੁਆਰ ਕਉ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਸਾਰੇ ਦਰ ਛੱਡ ਕੇ ਇੱਕ ਮਾਲਕ ਦਾ ਹੋ ਜਾਵੇ, ਆਪਣੇ ਆਪ ਨੂੰ ਸਿਖਾਉਣਾ ਸ਼ੁਰੂ ਕਰ ਦੇਵੇ, ਰੱਬ ਨੂੰ ਸਿਖਾਉਣਾ ਨਾ ਸ਼ੁਰੂ ਕਰੇ ਕਿ ਤੂੰ ਇੱਦਾਂ ਕਰਦੇ ਫਿਰ ਮੈਂ ਇੱਦਾਂ ਕਰਾਂਗਾ। ਪਾਤਸ਼ਾਹ ਕਹਿੰਦੇ ਜਿਹੜਾ ਉਹਦੀ ਬਾਣੀ ਨੂੰ ਪੜ੍ਹ ਕੇ ਵਿਚਾਰ ਕੇ ਆਪ ਉਹਦੇ ਅਨੁਸਾਰ ਹੋਣ ਦੀ ਕੋਸ਼ਿਸ਼ ਕਰਦਾ ਰਹੇ, ਇਹਨੂੰ ਪਾਤਸ਼ਾਹ ਨੇ ਆਖਿਆ ਆਪ ਸਵਾਰੇ ਮੈਂ ਮਿਲੇ ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਤੂੰ ਇੱਦਾਂ ਮਿਲਣ ਦੀ ਕੋਸ਼ਿਸ਼ ਕਰਦਾ ਰਹਿੰਦਾ, ਉਹਦੇ ਦਰ ਤੇ ਢਹਿਆ ਰਹਿੰਦਾ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਕਰਤਾ ਪੁਰਖ ਵਾਹਿਗੁਰੂ ਤੈਨੂੰ ਮੇਲ ਦਿੰਦਾ ਹੈ। ਅਖੀਰ ਵਿੱਚ ਫਿਰ ਪਾਤਸ਼ਾਹ ਨੇ ਆਖਿਆ ਇਹੋ ਸੁੱਖ ਹੈ ਪੋਹ ਦਾ। ਪੋਹ ਦੇ ਮਹੀਨੇ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰਸਿੱਖੋ, ਗੁਰੂ ਦੀ ਸੰਗਤ ਕਰ ਰਹੇ ਗੁਰਸਿੱਖੋ, ਇਹੋ ਸੁੱਖ ਹੈ। ਕਿਹੜਾ ਸੁੱਖ ਹੈ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਜਿਹਦੀ ਉਹ ਬੇਪਰਵਾਹ ਅਕਾਲ ਪੁਰਖ ਵਾਹਿਗੁਰੂ ਪਰਵਾਹ ਕਰਨੀ ਸ਼ੁਰੂ ਕਰ ਦੇਵੇ, ਉਹਨੂੰ ਫਿਕਰ ਪੈ ਜਾਵੇ ਕਿ ਇਹ ਮੇਰੇ ਮਾਰਗ ਤੇ ਚੱਲਦਾ ਆਉਂਦਾ ਹੈ, ਇਹਨੂੰ ਆਪਣੇ ਚਰਨਾਂ ਦੇ ਨਾਲ ਜੋੜਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਇੱਦਾਂ ਆਪਣੇ ਗੁਰੂ ਦੇ ਆਖੇ ਲੱਗ ਕੇ ਸੰਗਤ ਕਰਦਾ ਕਰਦਾ ਪੌੜੀ ਦਰ ਪੌੜੀ ਅੱਗੇ ਵੱਧਦਾ ਹੋਇਆ ਪੋਹ ਤੱਕ ਪਹੁੰਚਿਆ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨੂੰ ਕਰਤਾ ਪੁਰਖ ਵਾਹਿਗੁਰੂ ਆਪ ਆਪਣੇ ਚਰਨਾਂ ਦੇ ਨਾਲ ਜੋੜਦਾ, ਉਹਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਪੋਖ ਸੁਹੰਦਾ ਸਰਬ ਸੁੱਖ, ਉਹਦੇ ਵਾਸਤੇ ਪੋਹ ਦਾ ਮਹੀਨਾ ਸੁਚੱਜਾ ਹੈ, ਸੌਖਾ ਹੈ, ਸੁਖਦਾਇਕ ਹੈ, ਆਨੰਦਦਾਇਕ ਹੈ, ਜਿਹੜਾ ਕਰਤੇ ਪੁਰਖ ਵਾਹਿਗੁਰੂ ਦੇ ਨਾਲ ਜੁੜ ਕੇ ਆਪਣੀ ਜ਼ਿੰਦਗੀ ਨੂੰ ਬਤੀਤ ਕਰਦਾ, ਜਿਹਦੀ ਪਰਵਾਹ ਮਾਲਕ ਅਕਾਲ ਪੁਰਖ ਵਾਹਿਗੁਰੂ ਕਰਨ ਲੱਗ ਪਵੇ। ਇਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਅੱਜ ਦੇ ਪਵਿੱਤਰ ਸ਼ਬਦ ਰਾਹੀਂ ਸਮਝਾਇਆ ਕਿ ਮਨੁੱਖ ਤੇਰੇ ਵਾਸਤੇ ਪੋਹ ਦੇ ਮਹੀਨੇ ਤੋਂ ਬਾਹਰ ਪੈ ਰਹੇ ਕੱਕਰ ਤੋਂ ਤੇਰੇ ਅੰਦਰ ਵਾਸਤੇ ਕੀ ਉਪਦੇਸ਼ ਹੈ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝਾਇਆ ਕਿ ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਵਾਸਤੇ ਪੋਹ ਦਾ ਮਹੀਨਾ ਸੌਖਾ ਹੈ, ਸੁਹੰਦਾ ਹੈ, ਸੋਹਣਾ ਹੈ।
ਉਹਨੂੰ ਬਾਹਰਲੇ ਕੱਕਰ ਦਾ, ਇਹ ਬਾਹਰੀ ਜੀਵਨ ਤੇ ਅਸਰ ਹੈ, ਅੰਦਰਲੇ ਜੀਵਨ ਤੇ ਉਹਦੇ ਬਾਹਰਲੇ ਜੀਵਨ ਦਾ, ਬਾਹਰਲੇ ਕੱਕਰ ਦਾ ਕੋਈ ਅਰਥ ਨਹੀਂ ਹੈ। ਪਰ ਇਹਦੇ ਤੋਂ ਅਰਥ ਗ੍ਰਹਿਣ ਕਰਕੇ ਅੰਦਰ ਦੇ ਕੱਕਰ ਬਾਰੇ ਸੁਚੇਤ ਰਹਿਣਾ ਹੈ। ਮੈਨੂੰ ਕੀਤੇ ਹੋਏ ਆਪਣੇ ਕਰਮਾਂ ਦਾ, ਜਿਹੜਾ ਮਾਲਕ ਕਰਤੇ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਦਾ ਸਦਕਾ ਹੋਏ ਨੇ, ਉਹਨਾਂ ਦਾ ਹੰਕਾਰ ਨਾ ਹੋਵੇ। ਸੇਵਾ ਕਰਦਿਆਂ, ਸਿਮਰਨ ਕਰਦਿਆਂ, ਮਾਲਕ ਨੂੰ ਚੇਤੇ ਕਰਦਿਆਂ, ਜਿੰਨੇ ਵੀ ਭਲੇ ਕਰਮ ਕਰਦਿਆਂ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਪਣੇ ਗੁਰੂ ਨੂੰ ਤੇ ਪਰਮੇਸ਼ਰ ਨੂੰ ਉੱਤੇ ਰੱਖੀਂ, ਇਹਦੇ ਨਾਲ ਤੇਰਾ ਅਗਲਾ ਪਲ ਜਿਹੜਾ ਉਹ ਚੱਲਦਾ ਰਹੇਗਾ, ਸੌਖਾ ਰਹੇਗਾ। ਇਹ ਪਾਤਸ਼ਾਹ ਨੇ ਸਮਝਾਇਆ। ਮਾਲਕ ਮਿਹਰ ਕਰਨ ਸਾਡੇ ਸਾਰਿਆਂ ਤੇ, ਸਾਨੂੰ ਸਾਰਿਆਂ ਨੂੰ ਨਾਮ ਦੀ ਦਾਤ, ਗੁਰਸਿੱਖੀ ਜੀਵਨ, ਚੜ੍ਹਦੀ ਕਲਾ, ਆਪਣੇ ਹੁਕਮਾਂ ਅਨੁਸਾਰ ਚੱਲਣ ਦੀ ਦਾਤਾ, ਬਲ ਬੁੱਧੀ ਪ੍ਰਦਾਨ ਕਰਨ। ਗੁਰੂ ਕੇ ਪਾਵਨ ਬਚਨਾਂ ਦੀ ਇੰਨੀ ਕੁ ਵਿਚਾਰ ਕਰਦੇ ਹਾਂ। ਬੇਅੰਤ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੁੰਦੀਆਂ ਨੇ। ਗੁਰੂ ਪਾਤਸ਼ਾਹ ਔਰ ਆਪ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ ਬਖਸ਼ਣ ਯੋਗ ਹੋ, ਬਖਸ਼ ਦੇਣਾ, ਅਗਾਂਹ ਵਾਸਤੇ ਅਸੀਸ ਬਖਸ਼ਿਸ਼ ਕਰਿਓ। ਪਾਤਸ਼ਾਹ ਮਿਹਰ ਕਰਨ। ਪੋਹ ਦਾ ਮਹੀਨਾ ਸਰਬੱਤ ਸੰਗਤਾਂ ਦਾ ਸੁੱਖਾਂ ਦਾ ਬਿਤਾਉਣ, ਆਪਣੇ ਦਰੋਂ ਘਰੋਂ ਨਾਮ ਦੀ ਦਾਤ, ਗੁਰਸਿੱਖੀ ਜੀਵਨ ਆਪਣੇ ਹੁਕਮਾਂ ਅਨੁਸਾਰ ਚੱਲਣ ਦੀ ਦਾਤਾ, ਬਲ ਬੁੱਧੀ ਪ੍ਰਦਾਨ ਕਰਨ। ਸਰਬੱਤ ਸੰਗਤ ਦੀ ਹਾਜ਼ਰੀ ਤਿਲ ਫੁੱਲ ਭੇਟਾਵਾਂ ਦਰ ਤੇ ਸਤਿਗੁਰੂ ਜੀ ਪ੍ਰਵਾਨ ਕਰਨ, ਆਪਣੇ ਦਰ ਤੋਂ ਅਸੀਸਾਂ ਬਖਸ਼ਿਸ਼ ਕਰਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।